Jagbani ਟੀਵੀ ਦੇਖ ਰਹੇ ਹੋ। ਸ਼ੰਭੂ ਮੋਰਚਾ ਲਗਾਤਾਰ ਕਿਸਾਨਾਂ ਦਾ ਚੱਲ ਰਿਹਾ ਹੈ ਤਾਂ ਸਾਡੇ ਨਾਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਡੱਲੇਵਾਲ ਸਾਹਿਬ, ਸਭ ਤੋਂ ਪਹਿਲਾਂ ਤਾਂ ਸਥਿਤੀ ਕੀ ਹੈ ਇਸ ਸਮੇਂ ਸੰਘਰਸ਼ ਦੀ?
ਦੇਖੋ, ਮੋਰਚਾ ਚੜ੍ਹਦੀ ਕਲਾ 'ਚ ਹੈ। ਚੜ੍ਹਦੀ ਕਲਾ 'ਚ ਮੈਂ ਇਸ ਲਈ ਕਹਿ ਰਿਹਾ ਕਿ ਇਸ ਮੋਰਚੇ ਨੂੰ ਕੁਝ ਲੋਕ ਜਿੱਦੇ ਮੋਰਚਾ ਸ਼ੁਰੂ ਕੀਤਾ ਹੈ, ਉਹਦੇ ਇਹ ਕਹਿ ਕੇ ਬਦਨਾਮ ਕਰ ਰਹੇ ਸੀਗੇ, ਰੌਲਾ ਪਾ ਰਹੇ ਸੀ ਵੀ ਟਾਈਮਿੰਗ ਨਹੀਂ ਠੀਕ। ਕੁਝ ਲੋਕ ਇਹ ਕਹਿ ਰਹੇ ਨੇ ਸੀ ਥੋੜ੍ਹੇ ਜਿਹੇ ਬੰਦੇ ਚੱਲੇ ਆ, ਕੀ ਕਰ ਦੇਣਗੇ, ਅੱਗੇ ਤਾਕਤ ਵੱਡੀ ਹੈ। ਇਹ ਸਾਰਾ ਕੁਝ ਸੁਣਿਆ ਸੀ। ਲੇਕਿਨ ਅੱਜ ਉਸ ਅਕਾਲ ਪੁਰਖ ਦੀ ਰਹਿਮਤ ਦੇ ਸਦਕਾ ਮੋਰਚਾ ਦੀ ਲੋਕਾਂ ਨੂੰ ਸਪਸ਼ਟ ਹੋ ਗਿਆ, ਕਿਉਂਕਿ ਪਿਛਲੇ ਦਿਨਾਂ 'ਚ ਭਾਜਪਾ ਨੇ ਜਿਸ ਤਰੀਕੇ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਪੂਰੇ ਭਾਰਤ 'ਚੋਂ, ਉਹ ਜਿਹੜੇ ਕਹਿੰਦੇ ਸੀਗੇ ਚਾਰ ਸੌ ਪਾਰ ਕਰਾਂਗੇ, ਉਹਨਾਂ ਨੂੰ ਦੋ ਸੌ ਬਹੱਤਰ ਵੀ ਲੈਣੀਆਂ ਔਖੀਆਂ ਹੋ ਗਈਆਂ, ਖਰੌੜੀਆਂ ਵਾਲੀ ਸਰਕਾਰ ਬਣਾਉਣੀ ਪੈ ਗਈ। ਸਰਵੇ ਹੋਇਆ ਔਰ ਉਹਨਾਂ ਦਾ ਨਿੱਜੀ ਸਰਵੇਖਣ ਦੇ ਵਿੱਚ ਉਹਨਾਂ ਨੂੰ ਮੰਨਣਾ ਪੈ ਗਿਆ ਕਿ ਸਾਡੀ ਹਾਰ ਦਾ ਕਾਰਨ ਕਿਸਾਨ ਨੇ। ਇਹਦਾ ਮਤਲਬ ਮੋਰਚੇ ਦਾ ਟਾਈਮਿੰਗ ਠੀਕ ਸੀ, ਮੋਰਚੇ ਦੇ ਵਿੱਚ ਗਿਣਤੀ ਪ੍ਰਭਾਵਸ਼ਾਲੀ ਸੀ, ਮੋਰਚੇ ਦਾ ਦਿਸ਼ਾ ਤੇ ਦਸ਼ਾ ਤੇ ਟਾਈਮਿੰਗ ਸਾਰਾ ਕੁਝ ਠੀਕ ਸਾਬਤ ਹੋਇਆ। ਇੱਕ ਗੱਲ। ਦੂਜੀ ਗੱਲ ਇਹ ਆ ਕਿ ਜਦੋਂ ਅਸੀਂ ਇਹ ਕਹਿ ਰਹੇ ਸੀਗੇ ਕਿ ਅਸੀਂ ਅੰਦੋਲਨ ਚੋਣਾਂ ਦੇ ਦੌਰਾਨ ਵੀ ਜਾਰੀ ਰੱਖਾਂਗੇ, ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨੂੰ ਕਿਸਾਨਾਂ ਦੇ ਮੁੱਦੇ ਏਜੰਡਿਆਂ 'ਚ ਲਿਆਉਣੇ ਪੈਣ, ਲੇਕਿਨ ਭਾਜਪਾ ਨੂੰ ਬੜਾ ਹੰਕਾਰ ਸੀਗਾ ਕਿ ਸਾਡੇ ਕੋਲ ਤਾਂ ਚਾਰ ਸੌ ਸੀਟ ਆਉਣੀ ਆ, ਅਸੀਂ ਕਿਸਾਨਾਂ ਦੇ ਮੁੱਦੇ ਤੇ ਗੱਲ ਹੀ ਨਹੀਂ ਕੀਤੀ। ਉਹਨਾਂ ਨੇ ਆਪਦੇ ਚੋਣ ਮੈਨੀਫੈਸਟੋ 'ਚ ਕਿਸਾਨਾਂ ਦਾ ਕੋਈ ਮੁੱਦਾ ਨਹੀਂ ਪਾਇਆ, ਲੇਕਿਨ ਦੂਜਿਆਂ ਨੇ ਪਾਏ। ਜਿਨ੍ਹਾਂ ਨੂੰ ਇੰਨਾ ਮਾਣ ਸੀ, ਤਾਂ ਜਦੋਂ ਚਾਰ ਜੂਨ ਤੋਂ ਬਾਅਦ ਦਾ ਜਿਹੜਾ ਸਮਾਂ ਹੈ, ਪ੍ਰਸਥਿਤੀਆਂ ਚੇਂਜ ਹੋਈਆਂ ਤੇ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਜੀ ਜਿੱਥੇ ਵੀ ਜਾ ਕੇ ਬੋਲਦੇ ਆ, ਅੱਜ ਕਿਸਾਨ ਉਹਨਾਂ ਨੂੰ ਦੇਵਤਾ ਨਜ਼ਰ ਲਾਉਣ ਲੱਗ ਪਏ। ਜਿਹੜੇ ਚਾਰ ਜੂਨ ਤੋਂ ਪਹਿਲਾਂ ਇਹ ਕਿਸਾਨ ਆਤੰਕਵਾਦੀ ਸੀ, ਇਹ ਖਾਲਿਸਤਾਨੀ ਸੀ, ਇਹ ਉਗਰਵਾਦੀ ਸੀ, ਇਹ ਅਲਗਾਓਵਾਦੀ ਸੀ, ਫਿਰ ਇਹ ਕਿਸਾਨ ਨਜ਼ਰ ਆਉਣ ਲੱਗ ਪਏ। ਤੋ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਮੋਰਚਾ ਚੜ੍ਹਦੀ ਕਲਾ 'ਚ ਹੈ। ਵਾਹਿਗੁਰੂ ਕਿਰਪਾ ਕਰੇ। ਤੁਸੀਂ ਦੇਖਿਆ ਹੋਵੇਗਾ ਅੱਜ ਜਿੱਦਾਂ ਦੀ ਇਹ ਆਵਾਜ਼ ਆਈ ਹੈ ਕਿ ਬਈ ਹਰਿਆਣਾ ਗੌਰਮੈਂਟ ਖੋਲ੍ਹੇ ਬੈਰੀਕੇਡ, ਉਸ ਦਿਨ ਤੋਂ ਬਾਅਦ ਕੀ ਮਹਿਸੂਸ, ਤੁਸੀਂ ਪੱਤਰਕਾਰਤਾ ਦੀ ਲਾਈਨ ਦੇ ਲੋਕ ਹੋ, ਤੁਹਾਨੂੰ ਨਹੀਂ ਲੱਗ ਰਿਹਾ ਕਿ ਲੋਕਾਂ ਦੀ ਚਹਿਲ ਪਹਿਲ, ਲੋਕਾਂ ਦੀ ਆਮਦ, ਲੋਕਾਂ ਦੀ ਗਿਣਤੀ ਮੋਰਚੇ 'ਚ ਵਧਣੀ ਸ਼ੁਰੂ ਹੋਈ ਹੈ? ਲੋਕਾਂ ਦੇ ਵਿੱਚ ਉਤਸ਼ਾਹ ਉਸੇ ਦਿਨ ਤੋਂ ਆਉਣਾ ਸ਼ੁਰੂ ਹੋ ਗਿਆ। ਲੋਕਾਂ ਨੇ ਫਟਾਫਟ ਪਿੰਡਾਂ 'ਚ ਮੀਟਿੰਗਾਂ ਕਰਕੇ ਤਿਆਰੀ ਕਰ ਲਈ। ਖਨੌਰੀ ਬਾਰਡਰ ਦੇ ਉੱਤੇ ਦੋ ਦਿਨ ਲਗਾਤਾਰ ਕਾਫਲੇ ਆਉਂਦੇ ਰਹੇ।
ਕਿ ਉਹ ਆ ਕੇ ਮਤਲਬ ਸ਼ਾਮਲ ਹੁੰਦੇ ਰਹੇ। ਸੋ ਮੇਰਾ ਗੱਲ ਕਰਨ ਦਾ ਭਾਵ ਹੈ ਕਿ ਵਾਹਿਗੁਰੂ ਕਿਰਪਾ ਕਰੇ, ਮੋਰਚਾ ਚੜ੍ਹਦੀ ਕਲਾ 'ਚ ਹੈ ਔਰ ਜਿੱਤ ਵੱਲ ਜਾ ਰਿਹਾ ਹੈ, ਜਿੱਤਾਂਗੇ, ਇਹ ਜੋ ਮੈਨੂੰ ਨਜ਼ਰ ਆ ਰਿਹਾ ਹੈ ਜੀ।
ਜਿਸ ਤਰ੍ਹਾਂ ਰਸਤੇ ਖੋਲ੍ਹਣ ਲੈ ਕੇ ਵੀ ਇੱਕ ਐਲਾਨ ਹੋਇਆ ਹਾਈ ਕੋਰਟ ਦਾ, ਹਨਾ, ਜਿਸ ਤਰ੍ਹਾਂ ਆਇਆ ਆਦੇਸ਼ ਆਇਆ ਕਿ ਵੀ ਰਸਤੇ ਖੋਲ੍ਹੋ, ਕਿ ਇਹ ਰਸਤੇ ਰੋਕ ਨਹੀਂ ਸਕਦੇ ਹੈਗੇ, ਲੇਕਿਨ ਹਜੇ ਵੀ ਰਸਤੇ ਖੁੱਲ੍ਹੇ ਨਹੀਂ ਹੈਗੇ। ਸਰਕਾਰ ਵੀ ਕੋਰਟ ਦੇ ਵਿੱਚ ਪਹੁੰਚੀ ਹੈ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਇੱਕ ਗੱਲ, ਸਰਕਾਰ ਨੇ ਕੋਰਟ ਦੇ, ਜੇ ਸਰਕਾਰ ਕੋਰਟ 'ਚ ਨਾ ਜਾਂਦੀ ਤਾਂ ਸ਼ਾਇਦ ਹਜੇ ਕੁਝ ਲੋਕਾਂ ਨੂੰ ਭੁਲੇਖਾ ਰਹਿ ਜਾਂਦਾ ਹਾਈ ਕੋਰਟ ਦੇ ਹੁਕਮਾਂ ਦੀ ਦੀ ਵਿਆਖਿਆ ਕਰਨ 'ਚ। ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਹਰਿਆਣਾ ਗਵਰਨਮੈਂਟ ਦਾ ਸੁਪਰੀਮ ਕੋਰਟ 'ਚ ਜਾਣਾ, ਉਹਨੇ ਸਪਸ਼ਟ ਕਰਤਾ ਕਿ ਹਰਿਆਣਾ ਗਵਰਨਮੈਂਟ ਕਿਸੇ ਵੀ ਕੀਮਤ ਦੇ ਉੱਤੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ ਚਾਹੁੰਦੀ, ਔਰ ਉੱਥੋਂ ਜਾ ਕੇ ਉਹਨਾਂ ਨੇ ਰਾਹਤ ਲੈਣ ਦੀ ਗੱਲ ਕੀਤੀ। ਇਹਦਾ ਸਪਸ਼ਟ ਹੈ ਕਿ ਰਸਤੇ ਕਿਸਾਨਾਂ ਨੇ ਨਹੀਂ ਰੋਕੇ, ਰਸਤੇ ਹਰਿਆਣਾ ਗਵਰਨਮੈਂਟ ਨੇ ਰੋਕੇ। ਅਗਲੀ ਗੱਲ ਹੈ, ਅਸੀਂ ਬਾਰ-ਬਾਰ ਪਹਿਲਾਂ ਵੀ ਕਹਿੰਦੇ ਰਹੇ ਤੇ ਹੁਣ ਫਿਰ ਅੱਜ ਯਾਦ ਕਰਾ ਦਿੰਦੇ ਹਾਂ ਲੋਕਾਂ ਦੇ ਕਿ ਇਹ ਜਿਹੜੀ ਸੜਕਾਂ ਸੀ, ਅਸੀਂ ਅਸੀਂ ਤੇਰਾਂ ਤਰੀਕ ਨੂੰ ਆਏ ਹਾਂ, ਇਹ ਛੇ ਸੱਤ ਤਰੀਕ ਨੂੰ ਬੰਦ ਹੋ ਗਈਆਂ ਸੀ, ਬੈਰੀਕੇਡਿੰਗ ਲੱਗ ਚੁੱਕੀ ਸੀ ਤੇ ਕਿਸਾਨਾਂ ਨੇ ਹਜੇ ਤੇਰਾਂ ਨੂੰ ਆਉਣਾ ਹੈ, ਤੁਸੀਂ ਛੇ ਸੱਤ ਨੂੰ ਸੜਕਾਂ ਬੰਦ ਕਰੀਆਂ, ਇਹਦਾ ਮਤਲਬ ਉਹ ਸਪਸ਼ਟ ਸੀ। ਲੇਕਿਨ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਕਿ ਕਿਸਾਨਾਂ ਨੇ ਰੋਕੀਆਂ ਹੈ, ਕਿਸਾਨਾਂ ਨੇ ਰੋਕੀਆਂ ਹੈ, ਕਿਸਾਨਾਂ ਨੇ ਰੋਕੀਆਂ। ਉਹ ਜਾ ਕੇ ਇਹਨਾਂ ਨੇ ਕਲੀਅਰ ਕਰਤਾ, ਸਪਸ਼ਟ ਹੋ ਗਿਆ, ਅੱਜ ਪਬਲਿਕ ਸਮਝ ਚੁੱਕੀ ਆ। ਪਿਛਲੇ ਦਿਨਾਂ ਦੇ ਵਿੱਚ ਅੰਬਾਲੇ ਦੇ ਵਪਾਰੀਆਂ ਨੇ ਇੱਕ ਬਿਆਨ ਦਿੱਤਾ ਹੈ ਕਿ ਸਾਨੂੰ ਪਤਾ ਲੱਗ ਗਿਆ ਕਿ ਸੜਕਾਂ ਰੋਕਣ ਦੇ ਵਿੱਚ ਹਰਿਆਣਾ ਗਵਰਨਮੈਂਟ ਦਾ ਦਾ ਹੀ ਹੱਥ ਹੈ, ਹਰਿਆਣਾ ਗਵਰਨਮੈਂਟ ਨੇ ਰੋਕੀਆਂ, ਕਿਸਾਨਾਂ ਦਾ ਕੋਈ ਰੋਲ ਨਹੀਂ। ਅਗਲੇ ਮੰਨ ਗਏ ਨੇ ਹੁਣ। ਸੋ ਇਸ ਕਰਕੇ ਇਹਦੇ ਨਾਲ ਸਾਨੂੰ ਕੋਈ ਬਹੁਤਾ ਫਰਕ ਨਹੀਂ ਪੈਣਾ। ਜੇਕਰ ਰਸਤਾ ਖੋਲ੍ਹਣਗੇ ਤਾਂ ਸਾਡੀਆਂ ਮੰਗਾਂ ਹੀ ਦਿੱਲੀ ਨਾਲ ਹੈ, ਅਸੀਂ ਦਿੱਲੀ ਜਾਣਾ, ਅਸੀਂ ਦਿੱਲੀ ਜਾਵਾਂਗੇ। ਅਗਰ ਨਹੀਂ ਖੋਲ੍ਹਦੇ ਫਿਰ ਸਾਡੀ ਮਜਬੂਰੀ ਹੈ, ਸਾਨੂੰ ਬੈਠਣਾ ਪਏਗਾ ਜੀ।
ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਜੇਕਰ ਰਸਤਾ ਖੁੱਲ੍ਹਦਾ ਹੈ ਤਾਂ ਦਿੱਲੀ ਵੱਲ ਨੂੰ ਜਾਵਾਂਗੇ, ਜੇਕਰ ਰਸਤਾ ਨਹੀਂ ਖੁੱਲ੍ਹਦਾ ਤਾਂ ਅਗਲੀ ਰਣਨੀਤੀ ਕੋਈ ਪਲਾਨ ਕੀਤੀ ਗਈ ਹੈ, ਤਿਆਰ ਕੀਤੀ ਗਈ ਹੈ?
ਨਹੀਂ, ਉਹਦੇ 'ਚ ਤਾਂ ਸਾਡਾ ਬਾਰ-ਬਾਰ ਫਿਰ ਮੀਟਿੰਗਾਂ ਹੋਣਗੀਆਂ, ਕਿਉਂਕਿ ਰੋਜ਼ ਇਹਦੇ 'ਤੇ ਇਸ਼ੂ ਦੇ ਉੱਤੇ ਰੋਜ਼ ਕੀ ਫੈਸਲਾ, ਸੁਪਰੀਮ ਕੋਰਟ ਦੀ ਕੀ ਜੱਜਮੈਂਟ ਆਉਂਦੀ ਹੈ, ਉਹ ਕੀ ਟਿੱਪਣੀ ਕਰਦੇ ਨੇ, ਹਰ ਇੱਕ ਟਿੱਪਣੀ 'ਤੇ, ਹਰ ਇੱਕ ਜੱਜਮੈਂਟ ਦੇ ਉੱਤੇ ਸਾਨੂੰ ਮਤਲਬ ਬੈਠ ਕੇ ਚਰਚਾਵਾਂ ਹੁੰਦੀਆਂ ਰਹਿਣਗੀਆਂ। ਉਹਨਾਂ ਚਰਚਾਵਾਂ ਦੇ ਮੁਤਾਬਕ, ਵਕਤ ਦੇ ਮੁਤਾਬਕ ਫੈਸਲਾ ਲਵਾਂਗੇ।
ਸ਼ੁਭਕਰਨ ਦੀ ਸ਼ਹੀਦੀ ਦਾ ਮਾਮਲਾ, ਕਿੰਨਾ ਕੁ ਇਨਸਾਫ ਪਰਿਵਾਰ ਨੂੰ ਹੁਣ ਤੱਕ ਦਵਾ ਪਾਏ ਨੇ ਕਿਸਾਨ ਆਗੂ?
ਦੇਖੋ, ਇਨਸਾਫ ਨਹੀਂ ਇਹਨੂੰ ਕਿਹਾ ਜਾ ਸਕਦਾ ਜਿੰਨਾ ਕੁ ਮਿਲਿਆ ਹੈ। ਦੇਖੋ, ਕਿਸੇ ਦੇ ਪਰਿਵਾਰ ਦਾ ਜੀ, ਕਿਸੇ ਭੈਣ ਦਾ ਭਰਾ ਮਾਰ ਕੇ ਕੋਈ ਕਹਿ ਦੇਵੇ ਤੈਨੂੰ ਨੌਕਰੀ ਦਿੰਨੇ ਆ, ਤਾਂ ਉਹ ਇਨਸਾਫ ਨਹੀਂ। ਕਿਸੇ ਬਾਪ ਦਾ ਬੇਟਾ ਮਾਰ ਕੇ ਕੋਈ ਕਹਿ ਦੇਵੇ ਕਿ ਤੈਨੂੰ ਇੱਕ ਕਰੋੜ ਦੀ ਮਦਦ ਦੇ ਦਿੰਨੇ ਆ, ਉਹ ਇਨਸਾਫ ਨਹੀਂ। ਇਨਸਾਫ ਤਾਂ ਉਦੋਂ ਮਿਲਣਾ ਹੈ ਜਦੋਂ ਉਹ ਗੋਲੀਆਂ ਚਲਾਉਣ ਵਾਲੇ, ਮਾਰਨ ਵਾਲੇ ਲੋਕ ਜੇਲ੍ਹਾਂ 'ਚ ਬੰਦ ਹੋਣਗੇ। ਉਨੀ ਦੇਰ ਤੱਕ ਇਹਨੂੰ ਇਨਸਾਫ ਨਹੀਂ ਕਿਹਾ ਜਾ ਸਕਦਾ। ਲੇਕਿਨ ਬੜੇ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਹੈ ਕਿ ਪਿਛਲੇ ਦਿਨਾਂ 'ਚ ਸਾਡੀ ਮਾਨਯੋਗ ਹਾਈ ਕੋਰਟ ਨੇ ਇੱਕ ਹਰਿਆਣੇ ਦੇ ਹੀ ਅਫਸਰ ਨੂੰ ਉਸ ਸਿੱਟ ਦਾ ਇੰਚਾਰਜ ਬਣਾਤਾ। ਹੁਣ ਸੋਚਣ ਵਾਲੀ ਗੱਲ ਹੈ ਕਿ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਮਾਨਯੋਗ ਹਾਈ ਕੋਰਟ ਨੂੰ ਰਿਕੁਐਸਟ ਵੀ ਕਰਾਂਗੇ ਔਰ ਉਹਨੂੰ ਕਵਾਂਗੇ ਕਿ ਇਹਦੇ ਤੇ ਮੁੜ ਦੁਬਾਰਾ ਵਿਚਾਰ ਕਰਨ। ਸੋਚਣ ਵਾਲੀ ਗੱਲ ਹੈ ਕਿ ਜਿੱਦੇ ਇਹ ਇਨਵੈਸਟੀਗੇਸ਼ਨ ਜੈ ਸ਼੍ਰੀ ਠਾਕੁਰ ਜੱਜ ਮੈਡਮ ਦੀ ਅਗਵਾਈ 'ਚ ਕਮਿਸ਼ਨ ਬਣਿਆ, ਹਰਿਆਣਾ ਗਵਰਨਮੈਂਟ ਉਸੇ ਦਿਨ ਸੁਪਰੀਮ ਕੋਰਟ ਗਈ ਹੈ। ਉੱਥੇ ਜਾ ਕੇ ਸ਼ਬਦ ਕੀ ਵਰਤੇ ਆ? ਪਹਿਲੀ ਲਾਈਨ 'ਚ ਇਹ ਕਿਹਾ ਉਹਨਾਂ ਨੇ ਕਿ ਅਫਸਰਾਂ ਦਾ ਮੋਰਾਲ ਡਾਊਨ ਹੋਏਗਾ ਅਗਰ ਇਹ ਇਨਵੈਸਟੀਗੇਸ਼ਨ ਜੱਜ ਜੈ ਸ਼੍ਰੀ ਠਾਕੁਰ ਦਾ ਕਮਿਸ਼ਨ ਕਰੇਗਾ ਤਾਂ ਅਫਸਰਾਂ ਦਾ ਮੋਰਾਲ ਡਾਊਨ ਹੋਏਗਾ। ਪਹਿਲੀ ਗੱਲ, ਇਹਦਾ ਮਤਲਬ ਤੁਸੀਂ ਅਫਸਰਾਂ ਨੂੰ ਥਾਪੀ ਦੇਣੀ ਚਾਹੁੰਦੇ ਆ ਵੀ ਠੀਕ ਆ, ਚਲਾਓ ਗੋਲੀਆਂ ਦੱਬ ਕੇ, ਸਪਸ਼ਟ ਹੋ ਰਿਹਾ ਹੈ। ਦੂਸਰੀ ਗੱਲ ਫਿਰ ਇਹ ਕਿਹਾ ਕਿ ਜੇਕਰ ਇਹ ਇਨਵੈਸਟੀਗੇਸ਼ਨ ਅੱਗੇ ਜਾ ਕੇ ਵੱਧਦੀ ਹੈ ਤਾਂ ਭਵਿੱਖ ਦੇ ਵਿੱਚ ਕੋਈ ਵੀ ਆਦਮੀ ਗੋਲੀ ਚਲਾਉਣ ਤੋਂ ਪਹਿਲਾਂ ਹਿਚਕਚਾਏਗਾ। ਅੱਗੇ ਜਾ ਕੇ ਇਹ ਕਿਹਾ, ਇਹਦਾ ਮਤਲਬ ਤੁਸੀਂ ਗੋਲੀਆਂ ਚਲਾਈਆਂ। ਹੁਣ ਰਹਿੰਦੀ ਕਸਰ ਹੁਣ ਨਿਕਲ ਗਈ। ਆ ਦੋ ਦਿਨ ਪਹਿਲਾਂ ਇਹਨਾਂ ਨੇ ਛੇ ਅਫਸਰਾਂ ਦੀ ਲਿਸਟ ਰਿਕਮੈਂਡ ਕਰਕੇ ਭੇਜੀ ਹੈ। ਛੇ ਅਫਸਰਾਂ ਦੇ ਨਾਂ ਨੇ, ਕੁਝ ਜਿਹੜੇ ਉਹਨਾਂ ਦੇ ਨਾਲ ਚਾਟੂ ਚਾਟੂ ਸੀਗੇ ਉਹਨਾਂ ਦੀ ਕੋਈ ਪੈਂਤੀ ਛੱਤੀ ਬੰਦਿਆਂ ਦੀ ਲਿਸਟ ਭੇਜੀ ਹੈ ਹਰਿਆਣਾ ਗਵਰਨਮੈਂਟ ਨੇ ਰਾਸ਼ਟਰਪਤੀ ਅਵਾਰਡ ਲਈ। ਹੁਣ ਜਿਹੜੇ ਛੇਆਂ ਨੂੰ ਰਾਸ਼ਟਰਪਤੀ ਅਵਾਰਡ ਦੇ ਲਈ ਚੁਣਿਆ ਹੈ, ਕੁਛ ਨੂੰ ਤਾਂ ਪੁਲਿਸ ਅਵਾਰਡ ਮਿਲਣਾ ਹੈ ਤੇ ਕੁਝ ਨੂੰ ਰਾਸ਼ਟਰਪਤੀ ਅਵਾਰਡ ਮਿਲਣਾ ਹੈ। ਜਿਹੜੇ ਛੇਆਂ ਨੂੰ ਰਾਸ਼ਟਰਪਤੀ ਅਵਾਰਡ ਦੇਣਾ ਹੈ ਉਹ ਕੌਣ ਨੇ? S S P Ambala, S S P Jind, ਇਹਨਾਂ ਦੋਹਾਂ ਦੇ ਸਿਰ ਤੇ ਬੈਠਾ ਆਈ ਜੀ ਕੁਰੂਕਸ਼ੇਤਰ, ਉਹ ਨੇ। ਇਹਨੂੰ ਕੀ ਮੰਨਾਂਗੇ? ਇਹਦਾ ਮਤਲਬ ਕਿ ਤੁਸੀਂ ਅੱਜ ਉਹਨਾਂ ਨੇ ਮੋਹਰ ਲਾਤੀ ਇਸ ਗੱਲ ਦੇ ਉੱਤੇ ਕਿ ਇਹ ਅੰਦੋਲਨ ਨੂੰ ਰੋਕਣ ਵਾਲੇ ਅਫਸਰਾਂ ਨੂੰ ਅਸੀਂ ਬਹਾਦਰੀ ਦਾ ਅਵਾਰਡ ਦਿੰਦੇ ਹਾਂ। ਉਹ ਯਾਰ, ਬਹਾਦਰੀ ਤਾਂ ਉੱਥੇ ਹੁੰਦੀ ਆ ਬਾਰਡਰਾਂ ਤੇ। ਅਗਰ ਇਹ ਤੁਹਾਡੇ ਇੰਨੇ ਬਹਾਦਰ ਹੈ ਤੇ ਲੈ ਚਲੋ ਨਾ ਚੀਨ ਵਾਲੇ ਬਾਰਡਰ ਤੇ, ਕਿਰਾ ਵੇਖੀਏ ਭੁਚੱਕਾ ਕਿੰਨੇ ਕੁ ਬਹਾਦਰ ਨੇ, ਲੱਗ ਜੂ ਪਤਾ ਉੱਥੇ। ਇੱਥੇ ਕਿਸਾਨ ਨਿਹੱਤੇ ਵਿਚਾਰੇ ਕਿਸਾਨ ਆਏ, ਉਹਨਾਂ ਨੂੰ ਮਾਰ ਕੇ ਤੁਸੀਂ ਇਹਨੂੰ ਕਹਿਣਾ ਤਾਂ ਚਾਹੀਦਾ ਸੀਗਾ ਕਿ ਜ਼ੁਲਮ ਕੀਤਾ, ਤੇ ਕਹਿ ਰਹੇ ਹੋ ਬਹਾਦਰੀ ਦਾ ਅਵਾਰਡ ਦੇ ਰਹੇ ਹੋ। ਹਾਂ, ਜ਼ੁਲਮ ਕੀਤੇ ਦਾ ਅਵਾਰਡ ਦੇ ਸਕਦੇ ਹੋ ਤੁਸੀਂ, ਕਰਵਾਇਆ ਉਹਨਾਂ ਨੇ ਕੀਤਾ ਹੈ, ਲੇਕਿਨ ਬਹਾਦਰੀ ਵਾਲੀ ਕਿਹੜੀ ਗੱਲ ਹੈ? ਕਿਹਦੇ ਨਾਲ ਲੜਾਈ ਹੋਈ ਹੈ? ਕਿਹਦੇ ਨਾਲ ਹੱਥੋਂ ਪਾਈ ਦੀ ਲੜਾਈ ਹੋਈ ਹੈ? ਤੁਸੀਂ ਸਾਡੇ ਤੇ ਗੋਲੀਆਂ ਚਲਾ ਰਹੇ ਹੋ ਤੇ ਉੱਪਰੋਂ ਤੁਸੀਂ ਅਵਾਰਡ ਦੇ ਰਹੇ ਹੋ। ਪਰ ਇਹ ਸਾਡੀ ਦੁਨੀਆ ਨੂੰ, ਸਾਡੇ ਦੇਸ਼ ਦੇ ਲੋਕਾਂ ਨੂੰ ਅੱਜ ਇਹ ਸਮਝ ਲੈਣਾ ਚਾਹੀਦਾ ਹੈ ਕਿ ਅੱਜ ਜਿਹੜਾ ਇਹ ਅਵਾਰਡ ਦਿੱਤਾ ਜਾ ਰਿਹਾ ਹੈ, ਇਹ ਪਿਆਰਿਓ ਉਸ ਨਾਅਰੇ ਦਾ ਕਤਲ ਕੀਤਾ ਜਾ ਰਿਹਾ ਜਿਹੜਾ ਲਾਲ ਬਹਾਦਰ ਸ਼ਾਸਤਰੀ ਨੇ ਕਦੇ ਲਾਇਆ ਸੀ, ਜੈ ਜਵਾਨ ਤੇ ਜੈ ਕਿਸਾਨ ਦਾ।
ਐਵੇਂ ਨਹੀਂ ਕਹਿਤਾ ਸੀਗਾ ਜੈ ਕਿਸਾਨ। ਜੇ ਜਵਾਨ ਸਰਹੱਦਾਂ ਦੇ ਉੱਤੇ ਪਹਿਰੇਦਾਰੀ ਕਰਕੇ ਦੇਸ਼ ਦੀ ਸੁਰੱਖਿਆ ਕਰਦਾ ਹੈ, ਤਾਂ ਕਿਸਾਨ ਫੂਡ ਸਿਕਿਉਰ ਕਰਨ ਦਾ, ਫੂਡ ਸੁਰੱਖਿਆ ਦਾ ਦੇ ਵਿੱਚ ਵੱਡਾ ਰੋਲ ਅਦਾ ਕਰ ਰਿਹਾ ਹੈ। ਦੇਸ਼ ਦੀ ਸਰਕਾਰ ਨੂੰ ਹੋਰਨਾਂ ਮੁਲਕਾਂ ਦੇ ਮੂਹਰੇ ਪੱਲੂ ਅੱਡ ਕੇ ਮੰਗਣ ਤੋਂ ਬਚਾ ਰਿਹਾ ਹੈ। ਛੋਟਾ ਕੰਮ ਨਹੀਂ ਕਰ ਰਿਹਾ ਕਿਸਾਨ। ਐਵੇਂ ਨਹੀਂ ਕਿਹਾ ਸੀ ਕਿ ਜੈ ਕਿਸਾਨ। ਪਰ ਇਹਨਾਂ ਨੇ ਕੀ ਕੀਤਾ? ਜਵਾਨਾਂ ਤੋਂ, ਸਾਡੇ ਬੱਚੇ ਜਵਾਨ ਨੇ, ਕਿਸਾਨਾਂ ਤੋਂ ਮਰਵਾ ਕੇ ਅੱਜ ਉਹਨਾਂ ਨੂੰ ਅਵਾਰਡ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਕਿਸਾਨਾਂ ਤੇ ਜਵਾਨਾਂ 'ਚ ਇੱਕ ਵੱਡਾ ਪਾੜਾ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ। ਉਹਨਾਂ ਜਵਾਨਾਂ ਤੇ ਕਿਸਾਨਾਂ 'ਚ ਜਿਹੜੇ ਅੱਜ ਕਿਸਾਨ, ਜਦੋਂ ਇਹਨਾਂ ਨੇ ਅਗਨੀਵੀਰ ਲੈ ਕੇ ਆਂਦਾ, ਉਦੋਂ ਵੀ ਅਸੀਂ ਇਹਦਾ ਅੰਦੋਲਨ ਸ਼ੁਰੂ ਕੀਤਾ, ਕਿਸਾਨਾਂ ਨੇ ਅੰਦੋਲਨ ਕੀਤਾ, ਕਿਉਂਕਿ ਸਾਨੂੰ ਪਤਾ ਸੀ ਕਿ ਫੌਜ ਦੇ ਵਿੱਚ ਜੇ ਜਾਣਾ ਹੈ, ਸਾਡੇ ਬੱਚਿਆਂ ਨੇ ਜਾਣਾ, ਸਾਡੇ ਮਜ਼ਦੂਰ ਦੇ ਬੱਚਿਆਂ ਨੇ ਜਾਣਾ, ਕਿਹੜੇ ਅਡਾਨੀ ਦੇ ਬੱਚੇ ਨੇ ਜਾਣਾ, ਕਿਹੜੇ ਅਮਿਤ ਸ਼ਾਹ ਦੇ ਬੇਟੇ ਨੇ ਜਾਣਾ, ਕਿਹੜੇ ਨੇਤਾ ਦੇ ਬੱਚੇ ਨੇ ਜਾਣਾ ਜੀ ਉੱਥੇ ਉੱਥੇ ਤਾਂ ਸਾਡਿਆਂ ਨੇ ਜਾਣਾ। ਸੋ ਉਹਨਾਂ ਦੀ ਲੜਾਈ ਉਦੋਂ ਲੜੇ ਹਾਂ ਅਸੀਂ। ਅੱਜ ਕਿਸਾਨ ਤੇ ਜਵਾਨ ਨੂੰ ਆਹਮੋ ਸਾਹਮਣੇ ਕਰਕੇ ਕਿਸਾਨ ਨੂੰ ਕੁੱਟਿਆ ਗਿਆ, ਕਿਸਾਨ ਨੂੰ ਮਾਰਿਆ ਗਿਆ ਔਰ ਉਹਨਾਂ ਨੂੰ ਅੱਜ ਅਵਾਰਡ ਦਿੱਤੇ ਜਾ ਰਹੇ ਨੇ। ਇਹਦਾ ਮਤਲਬ ਸਪਸ਼ਟ ਕੀਤਾ ਜਾ ਰਿਹਾ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਜੋ ਹਾਲਾਤ ਸੀ, ਅੱਜ ਸਾਨੂੰ ਅਹਿਸਾਸ ਕਰਾਤਾ ਕਿ ਤੁਸੀਂ ਆਜ਼ਾਦ ਭਾਰਤ ਦੇ ਲੋਕ ਨਹੀਂ ਹੋ। ਅਗਰ ਤੁਸੀਂ ਦਿੱਲੀ ਵੱਲ ਆਓਗੇ, ਰਾਜਧਾਨੀ ਤੁਹਾਡੀ ਦਿੱਲੀ ਆ, ਫੈਸਲੇ ਤੁਹਾਡੇ ਦਿੱਲੀ ਕਰੇਗੀ। ਤੁਹਾਨੂੰ ਤੁਹਾਨੂੰ ਭੁੱਖੇ ਮਾਰਨਾ ਕਿ ਤੁਹਾਨੂੰ ਰੋਟੀ ਦੇਣੀ ਹੈ, ਇਹ ਫੈਸਲੇ ਤਾਂ ਦਿੱਲੀ ਕਰੇਗੀ। ਲੇਕਿਨ ਤੁਸੀਂ ਦਿੱਲੀ ਆਓਗੇ ਤਾਂ ਗੋਲੀਆਂ ਮਾਰਾਂਗੇ, ਤੇ ਫਿਰ ਗੋਲੀਆਂ ਮਾਰਨ ਤੋਂ ਬਾਅਦ ਫਿਰ ਅਵਾਰਡ ਦੇਵਾਂਗੇ ਉਹਨਾਂ ਅਫਸਰਾਂ ਨੂੰ ਕਿ ਜੀ ਇਹਨਾਂ ਨੇ ਬਹੁਤ ਬਹਾਦਰੀ ਨਾਲ ਕੰਮ ਕੀਤਾ ਹੈ। ਇਹ ਸਾਡੇ ਲੋਕਾਂ ਨੂੰ ਸੋਚਣਾ ਪਏਗਾ, ਜਿਨ੍ਹਾਂ ਨੇ ਵੀ ਅੱਗੇ ਸੋਚਦੇ ਹੋਣ ਕਿ ਅਸੀਂ ਸਰਕਾਰਾਂ ਦੇ ਨਾਲ ਲੜਾਈ ਲੜ ਕੇ, ਅੰਦੋਲਨ ਕਰਕੇ ਆਪਦੇ ਹੱਕ ਮੰਗਾਂਗੇ, ਉਹਨਾਂ ਨੂੰ ਇਹਦੇ ਉੱਤੇ ਸੋਚਣਾ ਪਏਗਾ, ਹਜ਼ਾਰ ਵਾਰ ਸੋਚਣ ਦੀ ਲੋੜ ਹੈ। ਔਰ ਭਾਜਪਾ ਨੇ ਆਪਦੀ ਕਿਸਾਨਾਂ ਪ੍ਰਤੀ, ਅੰਦੋਲਨਕਾਰੀਆਂ ਪ੍ਰਤੀ ਜਿਹੜੀ ਮੈਂਟੈਲਿਟੀ ਸੀ, ਉਹ ਸਪਸ਼ਟ ਕਰਤੀ ਹੈ। ਇਹਦੇ ਤੋਂ ਸਾਨੂੰ, ਸਾਡੇ ਲੋਕਾਂ ਨੂੰ ਅਵੇਅਰ ਹੋ ਕੇ ਇਹਦੇ ਖਿਲਾਫ ਇੱਕ ਵੱਡੀ ਲਾਮਬੰਦੀ ਦੀ ਲੋੜ ਹੈ, ਉਹ ਕਰਨੀ ਚਾਹੀਦੀ ਹੈ।
ਜਿਹੜੇ ਕਿਸਾਨ ਇਸ ਸੰਘਰਸ਼ ਦੇ ਦੌਰਾਨ ਸ਼ਹੀਦ ਹੋਏ ਨੇ, ਚਾਹੇ ਉਹ ਆਪਾਂ ਕਹਿ ਲਈਏ ਕਿ ਬਾਰਡਰਾਂ ਦੇ ਉੱਪਰ ਜਾਂ ਫਿਰ ਸੰਘਰਸ਼ ਕਰਦੇ ਵਕਤ ਤੇਰਾਂ ਤਰੀਕ ਨੂੰ ਹੋਏ ਸੀਗੇ, ਹਨਾ, ਤੇ ਉਹਨਾਂ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਹੈ ਜਾਂ ਫਿਰ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਜਾਂ ਕੁਝ ਮੁਆਵਜ਼ਾ ਦਿਵਾਉਣ ਦੇ ਲਈ ਕੋਈ ਗੱਲ ਹੋਈ ਹੈ?
ਆ ਉਹ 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 ਪਰਿਵਾਰ ਸਾਡੀਆਂ ਜਥੇਬੰਦੀਆਂ ਦੇ ਬਹੁਤ ਹੀ ਜ਼ਿਆਦਾਤਰ ਹਿੱਸਾ ਨੇ, ਪਰ ਜੇ ਕੋਈ ਨਹੀਂ ਵੀ, ਉਹਨਾਂ ਤੱਕ ਅਸੀਂ ਪਹੁੰਚ ਰਹੇ ਹਾਂ। ਤੁਹਾਨੂੰ ਧਿਆਨ ਦਵਾ ਦਿੰਦਾ ਮੈਂ, ਇੱਕ ਮੁੰਡਾ ਪ੍ਰਿਤਪਾਲ ਨਵਾਂ ਗਾਉਂ ਦਾ, ਉਹਨੂੰ ਅਸੀਂ ਜਥੇਬੰਦੀਆਂ ਨੇ ਘਰੇ ਜਾ ਕੇ ਇੱਕ ਲੱਖ ਰੁਪਏ ਦੀ ਜਥੇਬੰਦੀਆਂ ਮਦਦ ਦੇ ਕੇ ਆਈਆਂ, ਇਲਾਜ ਉਹਦਾ ਕਰਵਾ ਰਹੇ ਹਾਂ। ਔਰ ਉਹਦੀ ਉਹਦੇ ਘਰੋਂ ਜਿਹੜੀ ਲੜਕੀ, ਉਹਦੀ ਵਾਈਫ ਹੈ ਜਿਹੜੀ, ਉਹਦੀ ਨੌਕਰੀ ਵਾਸਤੇ ਵੀ ਅਸੀਂ ਸਰਕਾਰ ਤੇ ਪੰਜਾਬ ਗਵਰਨਮੈਂਟ ਤੇ ਦਬਾਅ ਬਣਾਇਆ। ਇਹ ਜਿਹੜੇ ਪੰਜੇ ਮੁੰਡੇ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਗਈ ਹੈ, ਇਹਨਾਂ ਦੀ ਖਾਤਰ ਵੀ ਅਸੀਂ ਮੀਟਿੰਗ ਮੰਗੀ ਹੈ ਸਰਕਾਰ ਤੋਂ ਕਿ ਇੱਕ ਮੀਟਿੰਗ ਦੇਵੇ। ਵੈਸੇ ਅਸੀਂ ਮੈਸੇਜ ਕਨਵੇ ਕੀਤਾ ਹੈ ਕਿ ਇਹਨਾਂ ਸਾਰਿਆਂ ਨੂੰ ਨੌਕਰੀ ਦੀ ਵਿਵਸਥਾ ਕਰੋ ਤਾਂ ਕਿ ਰੁਜ਼ਗਾਰ ਅੱਗੇ ਇਹ ਆਪਦਾ ਰੋਟੀ ਕਮਾ ਕੇ ਖਾਂਦੇ ਰਹਿਣ। ਤੋ ਜਿੰਨੇ ਵੀ ਜ਼ਖਮੀ ਹੋਏ ਨੇ, ਸਾਰਿਆਂ ਦੀ ਖਾਤਰ ਸਾਡੀ ਕੋਸ਼ਿਸ਼ ਹੈ, ਅਸੀਂ ਉਹਨਾਂ ਲਈ ਲੜਾਈ ਲੜ ਰਹੇ ਹਾਂ।
ਇੱਕ ਆਖਰੀ ਸਵਾਲ ਹੈ ਕਿ ਜਿਸ ਤਰ੍ਹਾਂ ਨਵਦੀਪ ਬਾਹਰ ਆਇਆ, ਨਵਦੀਪ ਨੇ ਦੱਸਿਆ ਬਾਹਰ ਆ ਕੇ ਕਿਸ ਤਰ੍ਹਾਂ ਉਸ ਨੂੰ ਟੌਰਚਰ ਕੀਤਾ ਗਿਆ, ਵੀ ਉਸ ਦੀ ਗ੍ਰਿਫਤਾਰੀ ਕਿਸ ਤਰ੍ਹਾਂ ਹੁੰਦੀ ਹੈ ਜਾਂ ਉਸਨੇ ਕੀ ਕੁਝ ਸਹਿਆ, ਉਹਨੇ ਸਾਰਾ ਕੁਝ ਦੱਸਿਆ ਹੈ ਕਿ ਕਿਸ ਤਰ੍ਹਾਂ ਉਸ ਨੂੰ ਟੌਰਚਰ ਕਰਦੇ ਸੀ, ਸੌਣ ਨਹੀਂ ਦਿੰਦੇ ਸੀਗੇ ਜਾਂ ਫਿਰ ਠੰਡੇ ਪਾਣੀ ਪਾਣਾ ਅੱਖਾਂ ਦੇ ਉੱਪਰ। ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਜਿਹੜੀ ਸਰਕਾਰ ਕਿਸਾਨਾਂ ਤੇ ਗੋਲੀਆਂ ਮਾਰਨ ਵਾਲਿਆਂ ਨੂੰ ਅਵਾਰਡ ਦੇਵੇ ਤਾਂ ਉਹਨਾਂ ਦੇ ਕੋਲੋਂ ਸਾਰੀਆਂ ਗੱਲਾਂ ਫਿਰ ਜਾਇਜ਼ ਬਣ ਜਾਂਦੀਆਂ ਉਹਨਾਂ ਵਾਸਤੇ। ਲੇਕਿਨ ਕਿਤੇ ਨਾ ਕਿਤੇ ਇਨਸਾਫ ਹੈਗਾ। ਹਿਊਮਨ ਰਾਈਟਸ ਦੇ ਵਿੱਚ ਅਸੀਂ ਗੱਲ ਲੈ ਕੇ ਜਾਵਾਂਗੇ ਔਰ ਮਜ਼ਬੂਤੀ ਨਾਲ ਉਠਾਵਾਂਗੇ ਗੱਲ ਇਹ ਕਿ ਇਹ ਇਹ ਕਿਤੇ ਵੀ ਪੁਲਿਸ ਦਾ ਇਹ ਇਹ ਨਹੀਂ ਬਣਦਾ ਕਿ ਉਹ ਕਿਸੇ ਦੇ ਚੱਡੇ ਪਾੜੇ, ਕਿਤੇ ਨਹੀਂ ਇਹ ਬਣਦਾ ਕਿ ਉਹ ਉਹਨੂੰ ਮਤਲਬ ਉਹਦੇ ਤੇ ਘੋਟਾ ਫੇਰੇ। ਇਹ ਕਿਤੇ ਨਹੀਂ ਲਿਖਿਆ ਕਿ ਉਹ ਉਹਨਾਂ ਨੂੰ ਸਾਰੀ ਸਾਰੀ ਰਾਤ ਉਹਨੂੰ ਸੌਣ ਨਾ ਦੇ। ਕੁਐਸਚਨਿੰਗ ਕਰਨੀ ਹੈ, ਸਵਾਲ ਕਰਨੇ ਕਰੋ ਉਹਦੇ ਨਾਲ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਤੁਸੀਂ ਉਹਨੂੰ ਮਤਲਬ ਪਰੇਸ਼ਾਨ ਕਰੋਗੇ। ਇਹਦੀ ਲੜਾਈ ਅਸੀਂ ਲੜਾਂਗੇ।
ਕਈ ਕਿਸਾਨ ਜਾਂ ਨੌਜਵਾਨ ਜਿਹੜੇ ਸੀਗੇ ਉਹ ਤੇਰਾਂ ਫਰਵਰੀ ਤੋਂ ਬਾਅਦ ਘਰਾਂ ਨੂੰ ਚਲੇ ਗਏ ਸੀਗੇ, ਅੱਜ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕੈਮਰੇ ਅੱਗੇ ਦੇਖ ਰਹੇ ਹੋਣਗੇ।
ਨਹੀਂ, ਉਹ ਮਤਲਬ ਦੇਖੋ ਗੱਲ ਪਤਾ ਕੀ ਹੈ, ਤੇਰਾਂ ਫਰਵਰੀ ਨੂੰ ਨਹੀਂ ਗਏ ਉਹ, ਉਹ ਹੌਲੀ ਹੌਲੀ ਉਦੋਂ ਗਏ ਨੇ ਜਦੋਂ ਕਣਕ ਦੀ ਵਾਢੀ ਆਈ ਹੈ। ਤੇ ਦੋ ਸੀਜ਼ਨ ਬੜੇ ਜੁੜਵੇਂ ਨੇ, ਕਣਕ ਦੀ ਵਾਢੀ ਆ ਗਈ, ਉਸ ਦੇ ਨਾਲ ਹੀ ਤੂੜੀਆਂ ਬਣਾਈਆਂ, ਨਾਲ ਦੀ ਨਾਲ ਪਨੀਰੀਆਂ ਬੀਜਣ ਦਾ, ਅਗਲੀ ਫਸਲ ਦੀ ਤਿਆਰੀ ਔਰ ਜ਼ਮੀਨ ਦੀ ਤਿਆਰੀ। ਅੱਜ ਉਹ ਝੋਨਾ ਲੱਗ ਗਿਆ, ਤਕਰੀਬਨ ਲੱਗ ਰਿਹਾ। ਜਿਵੇਂ ਜਿਵੇਂ ਝੋਨਾ ਲੱਗ ਕੇ ਕਿਸਾਨ ਵਿਹਲੇ ਹੁੰਦੇ ਜਾਂਦੇ, ਸਾਡੇ ਨੌਜਵਾਨ ਉਹ ਇੱਥੇ ਆ ਰਹੇ ਨੇ ਔਰ ਆਉਣਗੇ। ਔਰ ਆਪ ਜੀ ਦੇ ਚੈਨਲ ਤੋਂ ਮੈਂ ਇਹ ਵੀ ਕਹੂੰਗਾ ਕਿ ਦੋਸਤੋ, ਅੱਜ ਵਕਤ ਹੈ ਜਿਸ ਤਰੀਕੇ ਦੇ ਨਾਲ ਹਰਿਆਣਾ ਗੌਰਮੈਂਟ ਅਵਾਰਡ ਦੇਣ ਲੱਗੀ ਹੈ, ਸ਼ੁਭਕਰਨ ਨੂੰ ਇਨਸਾਫ ਦਿਵਾਉਣਾ ਹੈ। ਹਰਿਆਣਾ ਸਰਕਾਰ ਤੋਂ ਸ਼ੁਭਕਰਨ ਦੀ ਇਨਵੈਸਟੀਗੇਸ਼ਨ ਨੂੰ ਹੋਰ ਕਿਸੇ ਏਜੰਸੀ ਕੋਲੇ ਜਾਂ ਰਿਟਾਇਰ ਜੱਜ ਦੀ ਅਗਵਾਈ 'ਚ ਲੈ ਕੇ ਜਾਣਾ ਹੈ, ਤਾਂ ਆਪਾਂ ਸਾਰਿਆਂ ਨੂੰ ਬਾਰਡਰ ਦੁਬਾਰਾ ਭਰ ਕੇ ਇਹਨਾਂ ਨੂੰ ਵੱਡੀ ਗਿਣਤੀ 'ਚ ਮਜ਼ਬੂਤੀ ਨਾਲ ਇਸ ਲੜਾਈ ਨੂੰ ਲੜਨਾ ਪਏਗਾ। ਉਹ ਜਿੰਨੀ ਵੀ ਵੱਡੀ ਲੜਾਈ ਲੜਨੀ ਪਈ ਆਪਾਂ ਲੜਨੀ ਹੈ। ਔਰ ਇਸ ਕਰਕੇ ਕਿਉਂਕਿ ਉਹ ਇੱਕ ਮਾਂ ਦਾ ਪੁੱਤ ਗਿਆ ਹੈ, ਇੱਕ ਪਿਓ ਦਾ ਪੁੱਤ ਗਿਆ। ਕੱਲ੍ਹ ਇਨਵੈਸਟੀਗੇਸ਼ਨ ਦੇ ਵਿੱਚ ਬਾਪ ਦਾ ਗੱਚ ਭਰ ਆਇਆ, ਬੋਲ ਨਹੀਂ ਸਕਿਆ ਜੱਜ ਦੇ ਸਾਹਮਣੇ। ਇਹ ਇੱਕ ਦਿਨ ਇੰਟਰਵਿਊ ਮੈਂ ਇੱਥੇ ਜਿੱਦੇ ਉਸ ਉਸ ਲੜਕੀ ਨੂੰ ਨੌਕਰੀ ਮਿਲੀ ਹੈ, ਸ਼ੁਭਕਰਨ ਦੀ ਸਿਸਟਰ ਨੂੰ, ਉਹ ਪ੍ਰੈਸ ਦੇ ਸਾਹਮਣੇ ਬੋਲੀ ਥੋੜ੍ਹਾ ਜਿਹਾ, ਲੇਕਿਨ ਜਦੋਂ ਬੋਲਦੀ ਸੀ ਉਹ ਨਾਲ ਦੀ ਨਾਲ ਹੀ ਉਹਦਾ ਮਨ ਭਰਿਆ ਹੁੰਦਾ ਸੀ, ਬੋਲਣ ਦੀ ਉਹਦੇ ਵਿੱਚ ਹਿੰਮਤ ਨਹੀਂ ਸੀ। ਹੁਣ ਜਿਹੜੀ ਭੈਣ ਨੇ, ਲੋਕਾਂ ਨੂੰ ਮੇਰੀ ਅਪੀਲ ਹੈ ਕਿ ਜਿਹੜੀ ਭੈਣ ਨੇ ਤੁਹਾਡੀ ਐਮ ਐਸ ਪੀ ਦੀ ਖਾਤਰ ਤੁਹਾਨੂੰ ਐਮਐਸਪੀ ਦਿਵਾਉਣ ਵਾਸਤੇ ਆਪਦਾ ਭਰਾ ਵਾਰਿਆ। ਜਿਹੜੇ ਪੁੱਤ ਨੇ ਤੁਹਾਨੂੰ ਐਮਐਸਪੀ ਦਿਵਾਉਣ ਖਾਤਰ ਆਪਦਾ ਪੁੱਤ ਵਾਰਿਆ, ਉਹਨਾਂ ਕੰਨੀ ਨਿਗਾਹ ਮਾਰੋ। ਆਓ ਤਕੜੇ ਹੋਈਏ। ਜਿੰਨੀ ਦੇਰ ਤੱਕ ਸ਼ੁਭਕਰਨ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਉਨੀ ਦੇਰ ਤੱਕ ਇਸ ਲੜਾਈ ਨੂੰ, ਇਸ ਬਿਗਲ ਨੂੰ ਵਜਾ ਕੇ ਰੱਖੀਏ, ਇਹ ਮਿਸਾਲ ਜਗਦੀ ਰੱਖੀਏ। ਧੰਨਵਾਦ।
ਤੇ ਬਿਲਕੁਲ ਇਹ ਸਨ ਕਿਸਾਨ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕਿਹਾ ਹੈ ਕਿ ਜਦੋਂ ਵੀ ਬਾਰਡਰ ਖੁੱਲ੍ਹਦੇ ਨੇ ਤਾਂ ਕਿਸਾਨ ਦਿੱਲੀ ਵੱਲ ਨੂੰ ਆਪਣੀ ਹੱਕੀ ਮੰਗਾਂ ਨੂੰ ਮਨਵਾਉਣ ਦੇ ਲਈ ਜ਼ਰੂਰ ਜਾਣਗੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਸ਼ੰਭੂ ਬਾਰਡਰ।